ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਯੁੱਧ ਛਿੜ ਪਿਆ ਹੈ Congress ਪਾਰਟੀ ਦੇ ਵਿੱਚ ਪ੍ਰਧਾਨਗੀ ਨੂੰ ਲੈ ਕੇ। ਇੱਕ ਪਾਸੇ Raja Warring ਆਲਰੇਡੀ ਪੰਜਾਬ ਦੇ ਪ੍ਰਧਾਨ ਨੇ, ਸਾਂਸਦ ਵੀ ਨੇ ਹਲਕਾ ਲੁਧਿਆਣਾ ਤੋਂ, ਲੇਕਿਨ ਉਸ ਦੀਆਂ ਖੁੱਲ੍ਹ ਕੇ ਲੱਤਾਂ ਖਿੱਚੀਆਂ ਜਾ ਰਹੀਆਂ ਨੇ, ਚਾਹੇ ਉਹ ਚਰਨਜੀਤ ਸਿੰਘ ਚੰਨੀ, ਸੁਖਜਿੰਦਰ ਸਿੰਘ ਰੰਧਾਵਾ, ਸੁਖਪਾਲ ਸਿੰਘ ਖਹਿਰਾ, ਪ੍ਰਤਾਪ ਸਿੰਘ ਬਾਜਵਾ, ਯਾਨੀ ਕਿ ਇਹਨਾਂ ਵੱਲੋਂ ਰੱਜ ਕੇ ਲੱਤਾਂ ਖਿੱਚੀਆਂ ਜਾ ਰਹੀਆਂ ਨੇ। ਇਹਨਾਂ ਨੇ ਆਪੋ ਆਪਣੀਆਂ ਦਾਅਵੇਦਾਰੀਆਂ ਵੀ ਠੋਕ ਦਿੱਤੀਆਂ ਨੇ, ਲਿਸਟ ਵੀ ਭੇਜ ਦਿੱਤੀ ਹੈ ਕਿ ਅਸੀਂ Congress ਨੂੰ Raja Warring ਤੋਂ ਬਿਹਤਰ ਚਲਾ ਸਕਦੇ ਹਾਂ। ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਇਹ ਆਪਣੇ ਆਪ ਨੂੰ ਕਹਿੰਦੇ ਨੇ ਕਿ ਅਸੀਂ ਪੰਜਾਬ ਦੇ Congress ਪਾਰਟੀ ਵੱਲੋਂ ਮੁੱਖ ਮੰਤਰੀ ਬਣਨਾ ਚਾਹੁੰਦੇ ਹਾਂ। ਅੱਜ ਤਾਂ Raja Warring ਨੇ ਖੁੱਲ੍ਹੇ ਤੌਰ ਤੇ ਕਿਹਾ, ਨਰਵਸ ਸੀ, ਕਨਫਿਊਜ਼ ਸੀ। ਉਹਨਾਂ ਨੇ ਕਿਹਾ ਕਿ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਵਧੀਆ ਪ੍ਰਦਰਸ਼ਨ ਹੋਇਆ ਹੈ, ਲੇਕਿਨ ਫਿਰ ਵੀ ਜੇਕਰ ਹਾਈ ਕਮਾਨ ਅਤੇ ਪੰਜਾਬ ਦੇ ਜਿਹੜੇ ਆਗੂ ਆਪੋ ਆਪਣਾ ਨਾਮ ਦੇ ਰਹੇ ਨੇ Congress ਪਾਰਟੀ ਦੀ ਹਾਈ ਕਮਾਨ ਨੂੰ ਅਤੇ ਨਵੇਂ ਬਣੇ ਇੰਚਾਰਜ ਬਘੇਲ ਨੂੰ, ਤਾਂ ਮੈਂ ਉਹਨਾਂ ਦਾ ਸਵਾਗਤ ਕਰਾਂਗਾ। ਮੈਂ ਸੋਚਾਂਗਾ ਕਿ ਮੇਰੇ ਵਿੱਚ ਬਹੁਤ ਸਾਰੀਆਂ ਕਮੀਆਂ ਨੇ। ਇਸ ਨੂੰ ਲੈ ਕੇ ਇੱਕ ਨਵੀਂ ਭਸੂੜੀ ਪੈ ਗਈ ਹੈ ਉਹਨਾਂ ਦੇ ਵਿੱਚ। ਇੱਕ ਹੋਰ ਨੇ ਟੰਗ ਅੜਾ ਦਿੱਤੀ ਹੈ। ਉਹਨੇ ਕਿਹਾ ਕਿ ਮੈਂ ਬਿਹਤਰ ਪ੍ਰਧਾਨ ਬਣ ਹੋਵਾਂ ਹੋ ਸਕਦਾ ਹਾਂ ਜੇਕਰ Congress ਪਾਰਟੀ ਦੀ ਹਾਈ ਕਮਾਨ ਮੈਨੂੰ ਪ੍ਰਧਾਨ ਬਣਾਉਂਦੀ ਹੈ। ਪਹਿਲਾਂ ਵੀਡੀਓ ਸੁਣਦੇ ਹਾਂ, ਫਿਰ ਉਸ ਬਾਰੇ ਗੱਲ ਕਰਾਂਗੇ ਕੀ ਕਿਹਾ ਹੈ ਪ੍ਰਗਟ ਸਿੰਘ ਨੇ।
ਮੈਂ ਉਹ ਤੋਂ ਕਦੀ ਉਹ ਤੋਂ ਅੱਗੇ ਜਾਂਦਾ ਹੀ ਨਹੀਂ ਹੁੰਦਾ। ਬਈ ਤੁਹਾਡੀ ਕੋਲ ਹੋਰ ਕੋਈ ਕੁਆਲਿਟੀ ਹੋਊਗੀ, ਮੇਰੇ ਕੋਲ ਕੋਈ ਹੋਰ ਕੁਆਲਿਟੀ ਹੋਊਗੀ, ਰਾਣਾ ਜੀ ਕੋਲ ਕੋਈ ਹੋਰ ਕੁਆਲਿਟੀ ਹੋਊਗੀ, ਰਾਜੇ ਵੜਿੰਗ ਕੋਲ ਕੋਈ ਹੋਰ ਕੁਆਲਿਟੀ ਹੋਊਗੀ। ਮਤਲਬ ਯਾਰ, ਜੇ ਆਪਾਂ ਜੇ ਗੁਲਦਸਤੇ ਦੀ ਵੀ ਗੱਲ ਕਰੀਏ, ਉਹਦੇ ਵਿੱਚ ਅਲੱਗ-ਅਲੱਗ ਫੁੱਲ ਕਿਉਂ ਹੁੰਦੇ ਆ? ਕੋਈ ਜ਼ਰੂਰੀ ਤਾਂ ਨਹੀਂ ਹੈ ਵੀ ਹਾਂ ਵੀ ਇੱਕ ਤਰ੍ਹਾਂ ਦਾ ਹੀ ਫੁੱਲ ਇੱਕ ਵਧੀਆ ਤਰੀਕੇ ਨੂੰ ਅੱਗੇ ਲਿਜਾ ਸਕਦਾ।
ਰਾਜਾ ਕੈਪੇਬਲ ਨਹੀਂ ਪ੍ਰਧਾਨਗੀ ਲਈ?
ਨਹੀਂ, ਰਾਜਾ ਕੈਪੇਬਲ ਜਾਂ ਨਹੀਂ ਕੈਪੇਬਲ, ਉਹ ਤਾਂ ਲੋਕੀ ਦੱਸਦੇ ਆ। ਹੂੰ End of the day politics ਦੇ ਵਿੱਚ ਜਾਂ ਡੈਮੋਕ੍ਰੇਸੀ ਦੇ ਵਿੱਚ ਕਚਹਿਰੀ ਤਾਂ ਲੋਕ ਹੈ।
ਪ੍ਰਗਟ ਸਿੰਘ ਵੀ ਪ੍ਰਧਾਨਗੀ ਲਈ ਜਦੋਜਹਿਦ ਕਰ ਰਹੇ ਆ।
ਅੱਛਾ, why not Pargat Singh? ਦਸ ਸਾਲ ਨਹੀਂ ਨਹੀਂ ਮੈਂ ਮੈਂ ਨਹੀਂ, ਇਹ ਤਾਂ ਇਹ ਤਾਂ ਬੇਸਿਕਲੀ ਡਿਸੀਜਨ ਤਾਂ ਡਿਸੀਜਨ ਵਾਲਿਆਂ ਨੇ ਲੈਣਾ।
Why Pargat Singh? ਹੂੰ
ਮੈਂ ਦਸ ਸਾਲ ਹਿੰਦੁਸਤਾਨ ਦੀ ਕਪਤਾਨੀ ਕੀਤੀ ਹੈ।
ਹੂੰ
ਜੇ ਮੇਰੇ 'ਚ ਕੁਝ ਸੀਗਾ ਤਾਂ ਮੈਂ ਕਰ ਲਈ, ਨਹੀਂ ਤਾਂ ਕੋਈ ਕੋਈ ਕਰ ਨਹੀਂ ਦਿੰਦਾ।
ਹੂੰ ਹੂੰ।
ਦੋ ਲੰਮ।
ਯਾਨੀ ਕਿ ਸਿੱਧੇ ਤੌਰ ਤੇ ਪ੍ਰਗਟ ਸਿੰਘ ਹੁਣਾਂ ਨੇ ਕਿਹਾ ਹੈ ਕਿ ਮੈਂ ਦਸ ਸਾਲ ਹਾਕੀ ਦੇ ਵਿੱਚ ਭਾਰਤ ਵੱਲੋਂ ਕਪਤਾਨੀ ਕੀਤੀ ਹੈ, ਮੈਂ ਐਲੀਜੀਬਲ ਸੀ, ਮੇਰੇ ਦੇ ਵਿੱਚ ਗਟਸ ਸੀ, ਮੇਰੇ ਵਿੱਚ ਯੋਗਤਾ ਸੀ, ਇਸ ਲਈ ਲਗਾਤਾਰ ਮੈਂ ਦਸ ਦਾ ਹਾਕੀ ਟੀਮ ਵੱਲੋਂ ਭਾਰਤ ਦਾ ਕਪਤਾਨ ਰਿਹਾ। ਉਹਨਾਂ ਨੇ ਕਿਹਾ ਕਿ ਇਸੇ ਤਰੀਕੇ ਦੇ ਨਾਲ ਮੈਂ Congress ਪਾਰਟੀ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਚਲਾ ਸਕਦਾ ਹਾਂ ਜਾਂ ਦੋ ਹਜ਼ਾਰ ਸਤਾਈ ਤੱਕ ਵਧੀਆ ਅਗਵਾਈ ਕਰਕੇ ਲੋਕਾਂ ਦਾ ਧਿਆਨ ਜਿਹੜਾ ਡਾਈਵਰਟ ਉਹ Congress ਪਾਰਟੀ ਵੱਲ ਕਰ ਸਕਦਾ ਹਾਂ। ਯਾਨੀ ਕਿ ਦਾਅਵੇਦਾਰੀ ਠੋਕ ਦਿੱਤੀ ਹੈ ਪ੍ਰਗਟ ਸਿੰਘ ਨੇ ਕਿ ਪ੍ਰਗਟ ਸਿੰਘ ਵੀ ਜਿਹੜੇ ਨੇ ਉਹ ਪ੍ਰਧਾਨ ਬਣਨਾ ਚਾਹੁੰਦੇ ਨੇ Congress ਪਾਰਟੀ ਦੇ। ਉਹਨਾਂ ਨੇ ਕਿਹਾ ਕਿ ਹਰੇਕ ਦੇ ਵਿੱਚ ਅਲੱਗ-ਅਲੱਗ ਜਿਹੜੀ ਯੋਗਤਾ ਹੁੰਦੀ ਹੈ, ਲੇਕਿਨ ਜਿਹੜੀ ਮੇਰੇ ਵਿੱਚ ਯੋਗਤਾ ਹੈ ਉਹ ਹੋਰ ਕਿਸੇ ਵੀ ਪੋਲੀਟੀਕਲ ਲੀਡਰ ਦੇ ਵਿੱਚ ਨਹੀਂ। ਇਸ ਲਈ ਮੈਂ ਆਪਣੀ ਦਾਅਵੇਦਾਰੀ ਜਿਹੜੀ ਹੈ Congress ਪਾਰਟੀ ਦੀ ਹਾਈ ਕਮਾਂਡ ਨੂੰ ਭੇਜੀ ਹੋਈ ਹੈ। ਅੱਗੇ ਬਣਾਉਣਾ ਜਾਂ ਨਾ ਬਣਾਉਣਾ ਉਹ ਜਿਹੜਾ ਹੈ Congress ਦੀ ਹਾਈ ਕਮਾਂਡ ਦੀ ਮਰਜ਼ੀ ਹੈ, ਕਿਉਂਕਿ ਕਾਫੀ ਲੰਮੇ ਸਮੇਂ ਤੋਂ ਚਰਚਾ ਦਾ ਵਿਸ਼ਾ ਬਣੇ ਹੋਏ ਨੇ ਪ੍ਰਗਟ ਸਿੰਘ। ਪ੍ਰਗਟ ਸਿੰਘ ਮੌਜੂਦਾ ਵਿਧਾਇਕ ਵੀ ਨੇ ਹਲਕਾ ਜਲੰਧਰ ਤੋਂ ਅਤੇ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀ ਚੋਣਾਂ ਤੋਂ ਪਹਿਲਾਂ ਜਦੋਂ Congress ਦੀ ਸਰਕਾਰ ਸੀ, ਐਜ਼ ਏ ਖੇਡ ਮੰਤਰੀ, ਐਜ਼ ਏ ਐਜੂਕੇਸ਼ਨ ਮੰਤਰੀ ਵੀ ਰਹੇ ਸੀ। ਇਸ ਲਈ ਆਪਣੇ ਆਪ ਨੂੰ ਪੰਜਾਬ ਦਾ ਪ੍ਰਧਾਨ ਐਲੀਜੀਬਲ ਮੰਨਦੇ ਨੇ। ਧੰਨਵਾਦ।